ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਸ਼ਾਰਟ ਵੀਡੀਓ ਬਣਾ ਰਹੇ ਹਾਂ ਅੱਜ ਆਪਾਂ ਬਾਈ ਸਿਮਰਜੀਤ ਦੇ ਘਰੋਂ, ਪਿੰਡ ਝੋੜ ਦੇ ਵਿੱਚੋਂ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਬਾਈ ਕੋਲੇ ਨਾ ਪਹਿਲਣ ਝੋਟੀ ਵਿਕਾਊ ਆ, ਹਫ਼ਤੇ ਤੋਂ ਦਸ ਦਿਨ ਦੀ ਕੱਚੀ ਆ। ਨਿਗਾਹ ਮਾਰ ਲਓ ਤੁਸੀਂ, ਫੇਸ ਫੂਸ ਦੀ ਚੈੱਕ ਕਰ ਲਓ ਤੇ ਸਿੰਗਾਂ ਦੀ ਵੇਖ ਲਓ, ਸਿੰਗ ਕੁੰਡੇ ਸਿੰਗਾਂ ਦੀ ਆ। ਤੇ ਆਪਾਂ ਤੁਹਾਨੂੰ ਥਣ ਹਵਾਨੇ ਦੀ ਦਿਖਾ ਦਿੰਨੇ ਆ। ਲੈ ਮ- ਕਰੋ ਚੈੱਕ, ਚਾਰੇ ਥਣ ਖਿੰਡਵੇ ਆ, ਵਿੱਥੀ ਤੇ ਥਣ ਲੱਗਿਆ। ਇੱਕ ਵਾਰੀ ਮਗਰੋਂ ਵੀ ਆਪਾਂ ਨਿਗਾਹ ਮਰਾ ਦਿੰਨੇ ਆ, ਬਾਕੀ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਨੇ ਆ। ਲੈ ਖੋਲੀ ਗਈ ਬਾਈ ਕਰ ਮੜਾਇਆ। ਲੈ ਕਰੋ ਚੈੱਕ ਤੁਸੀਂ ਮਗਰੋਂ ਥਣ ਹਵਾਨੇ ਦੀ, ਮਾਰੋ ਨਿਗਾਹ ਤੁਸੀਂ। ਢਿੱਲ ਢੁੱਲ ਤੁਸੀਂ ਦੇਖ ਲਓ ਦੋਸਤੋ, ਹਫ਼ਤੇ ਤੋਂ ਦਸ ਦਿਨਾਂ ਦੀ ਕੱਚੀ ਆ। ਬਾਈ ਨੇ ਡਿਮਾਂਡ ਦੀ ਆਪਾਂ ਜੇ ਗੱਲ ਕਰਗੇ, ਇੱਕ ਲੱਖ ਵੀਹ ਹਜ਼ਾਰ ਰੁਪਿਆ ਡਿਮਾਂਡ ਕਰੀ ਆ, ਬਾਕੀ ਮਾਨਤਾਨ ਮੌਕੇ ਤੇ ਜ਼ਰੂਰ ਹੋ ਜਾਊਗਾ। ਲੈ ਮੋੜ ਲਿਆ ਕਰਾਂ ਬਾਈ। ਕਿਵੇਂ ਦੀ ਲੱਗੀ ਬਾਈ ਦੀ ਝੋਟੀ ਤੁਹਾਨੂੰ? ਬਾਈ ਨੰਬਰ ਬੋਲਦੀ ਆ ਉਹਦਾ।
ਸਤਾਨਵੇਂ ਅੱਠ ਸੌ ਪੰਜ ਜ਼ੀਰੋ ਸੈਂਤੀ ਇਕਿਆਸੀ।
ਠੀਕ ਹੈ, ਸਤਾਨਵੇਂ ਅੱਠ ਸੌ ਪੰਜ ਜ਼ੀਰੋ ਸੈਂਤੀ ਇਕਿਆਸੀ।
ਸੈਂਤੀ ਇਕਿਆਸੀ।
ਲੈ ਬੰਨ ਦੇ ਬਾਈ। ਲੈ ਕਿਵੇਂ ਦੀ ਲੱਗੀ, ਕੱਦ ਕਾਠ ਤੁਸੀਂ ਦੇਖ ਲਓ ਝੋਟੀ ਦਾ ਦੋਸਤੋ, ਤੇ ਬਾਡੀ ਬਣਤਰ ਦੀ ਦੇਖ ਲਓ ਤੁਸੀਂ। ਲੈ ਮਾਰੋ ਨਿਗਾਹ ਕਰਾਂ, ਜੇ ਚੰਗੀ ਲੱਗਦੀ ਹੈ ਨਾ, ਬਾਈ ਦਾ ਨੰਬਰ ਆਪਾਂ ਸਕਰੀਨ ਤੇ ਵੀ ਚਲਾਵਾਂਗੇ, ਜਰੂਰ ਕਰਿਓ ਬਾਈ ਨੂੰ ਕੰਟੈਕਟ। ਠੀਕ ਹੈ ਜੀ, ਧੰਨਵਾਦ ਦੋਸਤੋ।